Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਮਰਾਲਾ ਦੇ ਟਰੈਫਿਕ ਇੰਚਾਰਜ ਤਰਨਜੀਤ ਸਿੰਘ ਨੇ ਖੰਨਾ ਮਾਛੀਵਾੜਾ ਰੋਡ ਤੇ ਸੜਕ ਦੇ ਵਿਚਾਲੇ ਟੁੱਟੀ ਹੋਈ ਸੜਕ ਕਾਰਨ ਪਏ ਟੋਇਆਂ ਨੂੰ ਮਿੱਟੀ ਅਤੇ ਰੋੜਿਆਂ ਨਾਲ ਭਰਿਆ ਤਾਂ ਜੋ ਕੋਈ ਸਕੂਟਰ, ਮੋਟਰਸਾਈਕਲ ਚਾਲਕ ਇਹਨਾਂ ਟੋਇਆਂ ਵਿੱਚ ਨਾ ਡਿੱਗ ਜਾਵੇ। ਟਰੈਫਿਕ ਇੰਚਾਰਜ ਦੇ ਇਸ ਕੰਮ ਦੀ ਦੁਕਾਨਦਾਰਾਂ ਨੇ ਬੜੀ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਇਹ ਕੰਮ PWD ਦਾ ਹੈ, ਪਰ ਅੱਜ ਇਨਸਾਨੀਅਤ ਦੇ ਨਾਤੇ ਟਰੈਫਿਕ ਇੰਚਾਰਜ ਨੇ ਇਹਨਾਂ ਟੋਇਆਂ ਨੂੰ ਭਰ ਕੇ ਇਹ ਮਿਸਾਲ ਪੈਦਾ ਕੀਤੀ ਕਿ ਇਨਸਾਨੀਅਤ ਵੀ ਕੋਈ ਚੀਜ਼ ਹੈ। ਸਮਰਾਲਾ ਤੋਂ ਬਿਊਰੋ ਰਿਪੋਰਟ।
ਅਮਰ ਸਿੰਘ।
ਕੀ ਕੰਮ ਕਰਦੇ?
ਮੈਂ ਆਟੋ ਚਲਾਉਂਦਾ ਜੀ।
ਅੱਜ ਟੋਏ ਭਰੇ ਜਾ ਰਹੇ ਨੇ।
ਹਾਂਜੀ।
ਇਹ ਕਿਵੇਂ ਮਨ ਚੋਂ ਆਇਆ ਤੁਹਾਡੇ?
ਇਹ ਮਨ 'ਚ ਪਹਿਲਾਂ ਸਾਡੇ ਵੱਡੇ ਵੀਰ ਜਿਹੜੇ ਇੱਥੇ ਟਰੈਫਿਕ ਇੰਚਾਰਜ ਨੇ, ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਵੀ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਹਾਦਸੇ ਹੋ ਰਹੇ ਨੇ, ਐਕਸੀਡੈਂਟ ਦੇ ਕਾਰਨ ਬਣਦੇ ਨੇ। ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ, ਨਾਲੇ ਪੁਲਿਸ ਵੀਰਾਂ ਦੇ ਸਹਿਯੋਗ ਨਾਲ, ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ, ਉਹਨਾਂ ਦੇ ਸਹਿਯੋਗ ਨਾਲ ਜਿੰਨਾ ਕੁ ਸਾਡੇ ਤੋਂ ਹੋਇਆ ਅਸੀਂ ਉਨੇ ਕੁ ਟੋਏ ਭਰੇ ਨੇ। ਗਾਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਹਾਂ ਵੀ ਇੱਕ ਦਿਨ ਕੱਢ ਕੇ, ਸਾਰੇ 2 ਘੰਟਿਆਂ ਦਾ ਟਾਈਮ ਕੱਢ ਕੇ ਵੀ ਹੋਰ ਵੀ ਟੋਏ ਜਿਹੜੇ ਇੱਕ ਦੋ ਰਹਿ ਗਏ ਨੇ ਉਹ ਵੀ ਭਰੀਏ ਸ਼ਹਿਰ ਦੇ ਵਿੱਚ, ਤਾਂ ਕਿ ਜਿਹੜੇ ਹਾਦਸੇ ਹੋ ਰਹੇ ਨੇ ਨਾ।
ਇਹ ਕਿੰਨੇ ਕੁ ਸਮੇਂ ਪਹਿਲਾਂ ਦੇ ਪਏ ਹੋਏ ਨੇ ਟੋਏ?
ਇਹ ਆ ਬਰਸਾਤਾਂ ਪੈਣ ਕਰਕੇ ਪਏ ਤਾਂ ਹੋਣੇ ਹੀ ਨੇ, ਪਹਿਲਾਂ ਥੋੜੇ ਜਿਹੇ ਘੱਟ ਛੋਟੇ ਸੀਗੇ, ਹੁਣ ਵੱਧਦੇ ਗਏ, ਬਜਰੀ ਨਿਕਲੀ ਗਈ, ਟਰੈਫਿਕ ਜ਼ਿਆਦਾ ਏ, ਇਸ ਲਈ ਬੜੇ ਟੋਏ ਹੋ ਗਏ ਸੀਗੇ।
ਸਿੰਘ, ਟਰੈਫਿਕ ਇੰਚਾਰਜ ਸਮਰਾਲਾ। ਅੱਜ ਮਾਨਯੋਗ DSP ਸਾਹਿਬ ਸ਼੍ਰੀ ਕਰਨਵੀਰ ਸਿੰਘ ਤੂਰ ਜੀ ਦੇ ਰਹਿਨੁਮਾਈ ਹੇਠ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ ਬਾਰਿਸ਼ ਦੇ ਕਾਰਨ, ਜਿਹੜੇ ਕਿ ਹਾਦਸਿਆਂ ਦਾ ਕਾਰਨ ਬਣ ਰਹੇ ਸੀ, ਕਾਫੀ ਸਮੇਂ ਤੋਂ ਸੜਕ ਨਾ ਬਣਨ ਕਰਕੇ ਇੱਥੇ ਦਿੱਕਤ ਪੈਦਾ ਹੋ ਰਹੀ ਸੀ। ਇਸ ਲਈ ਸਾਥੀ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਟੋਏ ਭਰਵਾਏ ਨੇ ਅੱਜ। ਤੇ ਅਸੀਂ ਵੀ ਬਾਕੀਆਂ ਨੂੰ ਵੀ ਇਹੀ ਹਦਾਇਤ ਕਰਦੇ ਹਾਂ ਕਿ ਜੇਕਰ ਤੁਹਾਡੇ ਨੇੜੇ ਤੇੜੇ ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਹੀ ਭਰ ਦਿੱਤਾ ਜਾਵੇ, ਕਿਉਂਕਿ ਸਮੇਂ ਦੌਰਾਨ ਹੀ ਸੜਕਾਂ ਬਣਦੀਆਂ ਨੇ। ਅਜੇ ਜਦੋਂ ਸਮਾਂ ਆਊਗਾ ਉਸ ਦੌਰਾਨ ਹੀ ਸੜਕਾਂ ਬਣਨਗੀਆਂ। ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਏ 'ਚ ਪੈਂਦਾ, ਜਿੱਥੇ ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ, ਉੱਥੇ ਉੱਥੇ ਭਰਵਾ ਰਹੇ ਹਾਂ ਜੀ। ਦੇਖੋ ਜੀ, ਇਹ ਤਾਂ ਸੇਵਾ ਦੇ ਤੌਰ ਤੇ ਭਰਵਾ ਰਹੇ ਹਾਂ।
ਸੇਵਾ ਹੀ ਇਹ ਤਾਂ ਜੀ।
ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਵੀ ਕੋਈ ਹਾਦਸਾ ਹੋਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ। ਇਸ ਲਈ ਕਹਿੰਦੇ ਆ ਵੀ ਟੋਏ ਭਰ ਦਿੱਤੇ ਜਾਣ ਤਾਂ ਕੋਈ ਹਾਦਸੇ ਤੋਂ ਬਚਾਅ ਹੋ ਸਕਦਾ।